ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰ ਜਾਰੀ।
Waheguru ji ਦੇ ਸਿਮਰਨ ਤੋਂ ਬਿਨਾਂ ਜੋ ਜੀਵਨ ਹੈ ਨਾ, ਇਹ ਬਲਨਾ, ਬਲਣਾ ਨਾਮ ਹੈ ਜਲਣ ਦਾ, ਸੜਨ ਦਾ। ਇਹ ਸਮਝੋ ਜੀਵ ਸੜ ਰਹੇ ਆ, ਸੜ। ਬਲਣਾ ਬਤੀਤ ਹੋਣਾ, ਇਹ ਤਾਂ ਇਸ ਪ੍ਰਕਾਰ ਆ ਜਿਵੇਂ ਸੱਪ ਦੀ ਉਮਰ ਹੁੰਦੀ ਹੈ। ਸੱਪ ਦੀ ਉਮਰ ਜਿਉਂ-ਜਿਉਂ ਉਮਰ ਵੱਧਦੀ ਹੈ, ਤਿਉਂ-ਤਿਉਂ ਵਿੱਚ ਵਿਹੁ ਵੱਧਦੀ ਹੈ, ਬਿੱਖ ਦੇ ਨਾਲ ਤਿਉਂ-ਤਿਉਂ ਭਰਦਾ। ਜਿੰਨੀ ਵੱਡੀ ਲੰਮੀ ਉਮਰ ਦਾ ਸੱਪ, ਓਨੀ ਉਹਦੇ ਵਿੱਚ ਵਿਹੁ ਵੱਧਦੀ ਹੈ। ਉਹ ਜ਼ਹਿਰ ਸੱਪ ਨੂੰ ਵੀ ਦੁਖੀ ਕਰਦੀ ਹੈ, ਉਹਦੇ ਨਾਲ ਸੜਦਾ, ਕਦੀ ਚੰਦਨ ਲੱਭਦਾ, ਕਦੀ ਕਿਤੇ ਜਾ ਕਰਕੇ ਵਲੇਟੇ ਮਾਰਦਾ ਕਿ ਮੇਰੀ ਇਹ ਜ਼ਹਿਰ ਦੂਰ ਹੋਵੇ। ਜੇ ਆਪ ਉਸ ਜ਼ਹਿਰ ਦੇ ਨਾਲ ਦੁਖੀ ਹੈ ਔਰ ਜਿਹਦੇ ਉੱਪਰ ਡੰਗ ਮਾਰਦਾ, ਜ਼ਹਿਰ ਨੂੰ ਛੱਡਦਾ, ਉਹਨੂੰ ਦੁਖੀ ਕਰਦਾ। ਸੋ ਇਸ ਪ੍ਰਕਾਰ Waheguru ji ਦੇ ਸਿਮਰਨ ਤੋਂ ਬਿਨਾਂ ਜਿਹੜੀ ਵੀ ਆਰਜਾ ਬਲਨਾ ਬਤੀਤ ਹੋ ਰਹੀ ਹੈ, ਇਹ ਸੱਪ ਦੀ ਉਮਰ ਵਾਂਗ ਜਾਣੋ। ਇਹ ਐਵੇਂ ਜਾਣੋ ਜਿਵੇਂ ਭੱਠੀ ਤਪ ਰਹੀ ਹੈ। ਭੱਠ ਨਗਰ ਸੇ ਗ੍ਰਾਮ, ਉਹ ਭੱਠੀਆਂ ਦੀ ਤਰ੍ਹਾਂ ਤੇ ਨਗਰ ਜਿਹੜੇ ਆ ਛੋਟੇ ਵੱਡੇ ਸਰੀਰ, ਗ੍ਰਾਮ ਛੋਟੇ ਸਰੀਰ, ਨਗਰ ਵੱਡੇ ਸਰੀਰ, ਭੱਠੀਆਂ ਦੀ ਤਰ੍ਹਾਂ ਤਪ ਰਹੇ ਹਨ।